ਧਰਮ ਦੇ ਨਾਮ ਤੇ ਸਿਆਸਤ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ ਔਰ ਤੁਸੀਂ ਆਪਣਾ ਸਟੈਂਡ ਜਿਹੜਾ ਕਲੀਅਰ ਕਰ ਚੁੱਕੇ ਹੋ।
ਦੇਖੋ, ਧਰਮ ਦੇ ਨਾਮ ਦੇ ਉੱਤੇ ਇੱਕ ਭਾਜਪਾ ਦਾ ਕਰਦੀ ਕਰਦੀ ਸੀ, ਪਰ ਭਾਜਪਾ ਦੀ ਬੀ ਟੀਮ ਆ ਜਿਹੜੀ ਕਾਂਗਰਸ, ਉਹ ਵੀ ਦੇਖ ਲਈ ਅੱਜ ਹਲਕਾ ਸੈਂਟਰ ਦੇ ਲੋਕਾਂ ਨੇ ਵੀ ਇਹ ਤਾਂ ਇਕੱਠੇ ਨੇ। ਇਹਨਾਂ ਨੇ ਤਾਂ ਪ੍ਰਭੂ ਰਾਮ ਦਾ ਇਤਿਹਾਸਕ ਡੋਲਾ ਜੋ ਦਰੇਸੀ ਗਰਾਊਂਡ ਚੋਂ ਜਾਂਦਾ ਹਰ ਸਾਲ ਨਿਕਲਦਾ ਸੀ, ਇਹਨਾਂ ਨੇ ਉਹਨੂੰ ਵੀ ਰੋਕ ਕੇ ਅੱਜ ਮੇਰੇ ਉੱਤੇ ਕਿਸੇ ਤਰੀਕੇ ਰਾਜਨੀਤੀ ਮੇਰੀ ਖਰਾਬ ਕਰਨ ਲਈ, ਮੇਰੀ ਛਵੀ ਖਰਾਬ ਕਰਨ ਲਈ ਪ੍ਰਭੂ ਰਾਮ ਦਾ ਵੀ ਡੋਲਾ ਸੜਕ ਦੇ ਉੱਤੇ ਰੱਖਤਾ ਇਹਨਾਂ ਲੋਕਾਂ ਨੇ।
ਪੈਸਿਆਂ ਦਾ ਲੈਣ ਦੇਣ ਦੀ ਗੱਲ ਕੋਈ ਕਹਿ ਰਹੇ ਨੇ ਉਹ ਔਰ ਕਹਿ ਰਹੇ ਕਿ ਤੁਹਾਡੇ ਦਫ਼ਤਰ ਦੇ ਵਿੱਚ ਆਏ ਸਨ ਤੇ ਤੁਸੀਂ ਉਹਨਾਂ ਨੂੰ ਜ਼ਲੀਲ ਕੀਤਾ। ਅਸਲ 'ਚ ਦਫ਼ਤਰ 'ਚ ਹੋਇਆ ਕੀ ਸੀ?
ਨਾ ਮੈਂ ਠੇਕੇਦਾਰ ਨੂੰ ਜਾਣਾ, ਨਾ ਮੈਂ ਠੇਕੇਦਾਰ ਦਾ ਵਾਕਫ ਹਾਂ। ਅਗਰ ਇਹਨਾਂ ਲੋਕਾਂ ਦੇ ਨਾਲ ਠੇਕੇਦਾਰ ਦੀ ਪੁਰਾਣੀ ਸਾਂਝ ਚੱਲਦੀ ਆ ਰਹੀ ਆ, ਜਿਹਦੇ ਮੋਢਿਆਂ ਤੇ ਰੱਖ ਕੇ ਇਹ ਅੱਜ ਰਾਜਨੀਤੀ ਰੋਟੀਆਂ ਸੇਕਦੇ ਫਿਰਦੇ ਆ, ਤੇ ਉਹ ਠੇਕੇਦਾਰ ਤਾਂ ਮੈਨੂੰ ਦਿਖਿਆ ਹੀ ਵੀਡੀਓ 'ਚ ਆ। ਕੋਰਟ ਦੇ ਵਿੱਚ ਮਾਨਹਾਨੀ ਦਾ ਦਾਅਵਾ ਕਰਤਾ। ਫੋਰਥ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮੁਲਾਜ਼ਮ ਆ। ਕਾਰਪੋਰੇਸ਼ਨ ਦਾ ਮੁਲਾਜ਼ਮ ਸਵਾ ਕਰੋੜ ਦਾ ਠੇਕਾ ਕਿੱਥੋਂ ਲੈਂਦਾ ਔਰ ਕਿੱਥੋਂ ਪੈਸੇ ਆਉਂਦੇ ਆ ਉਹਦੇ ਕੋਲ, ਉਸ ਗੱਲ ਦਾ ਹੀ ਜਵਾਬ ਦੇਣਾ ਪਊਗਾ ਉਹਨੂੰ। ਅਗਰ ਮੇਰਾ ਕੋਈ ਠੇਕੇਦਾਰੀ ਦੇ ਕੰਮ ਦੇ ਵਿੱਚ ਮੇਰਾ ਰੋਲ ਹੋਵੇ ਤਾਂ ਮੈਂ ਸਿਆਸੀ ਤੌਰ ਦੇ ਤੇ ਉੱਤੇ ਤੁਹਾਨੂੰ ਮੈਂ ਇਹਨਾਂ ਨੂੰ ਇਹਨਾਂ ਨਾਲ ਵੀ ਪ੍ਰੋਮਿਸ ਕਰਦਾ, ਆਪਣੇ ਹਲਕੇ ਦੇ ਲੋਕਾਂ ਨਾਲ ਵੀ ਪ੍ਰੋਮਿਸ ਕਰਦਾ, ਉਸ ਦਿਨ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰਗਾ। ਚਾਲੀ ਸਾਲ ਸੇਵਾ ਕੀਤੀ ਆ, ਲੋਕਾਂ ਦੀ ਸੇਵਾ ਕੀਤੀ। ਪੰਜ ਪੰਜ ਸੌ ਗਜ ਜਗ੍ਹਾ ਜਿੱਥੇ ਇੱਕ ਲੱਖ ਦੋ ਲੱਖ ਰੁਪਏ ਗਜ ਦਾ ਭਾਅ ਆ, ਪੰਜ ਪੰਜ ਸੌ ਗਜ ਜਗ੍ਹਾ ਕਵਰ ਕਰਕੇ ਆਪਣੇ ਏਸੀ ਵਾਲੇ ਦਫ਼ਤਰ ਬਣਾਏ ਆ ਪੰਜ ਪੰਜ ਕਰੋੜ ਦੀਆਂ। ਮੈਂ ਇਹਨਾਂ ਤਰ੍ਹਾਂ ਡਾਕੇ ਨਹੀਂ ਮਾਰੇ। ਭਾਜਪਾ ਤੇ ਕਾਂਗਰਸ ਇਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਬਈ ਜਿਹੜਾ ਉਹ ਪੰਜਾਬੀ 'ਚ ਲਿਖਿਆ ਹੁੰਦਾ ਨਾ ਕਿਸੇ ਟਰੱਕ ਦੇ ਪਿੱਛੇ ਬਈ ਸੜਨਾ ਰੀਸ ਕਰ, ਇਹਨਾਂ ਤੋਂ ਮੇਰੇ ਕੰਮਾਂ ਦੀ ਰੀਸ ਨਹੀਂ ਕੀਤੀ ਜਾਂਦੀ, ਸੜੀ ਜਾਂਦੇ ਆ ਬਸ ਵਿੱਚੋਂ ਵਿੱਚ।
ਜੇ ਲੀਗਲ ਪੁਆਇੰਟ ਆਫ View ਨਾਲ ਦੇਖਿਆ ਜਾਵੇ, ਕਿੱਥੇ ਇਹ ਮਸਲਾ ਜਿਹੜਾ ਖੜਾ ਹੈ?
ਲੀਗਲ ਪੁਆਇੰਟ ਆਫ View ਤੋਂ ਇਸ ਬੰਦੇ ਨੂੰ, ਜਿਹੜਾ ਕੰਪਲੇਨੈਂਟ ਹੈ, ਜਿਹੜਾ ਜਿਹਨੇ ਡਰਾਮਾ ਇਨੈਕਟ ਕੀਤਾ ਉੱਥੇ ਮੌਕੇ ਤੇ ਉੱਤੇ, ਉਹਦਾ ਨਾਂ ਅਸ਼ੋਕ ਕੁਮਾਰ ਹੈ, ਜੋ ਕਿ ਕਿਲਾ ਮੁਹੱਲੇ ਦਾ ਰਹਿਣ ਵਾਲਾ ਹੈ। ਜਿਹੜੀ ਜਗ੍ਹਾ ਉਹਨੂੰ ਅਲੋਟਡ ਹੈ ਐਸ ਪਰ ਦੀ ਕੰਟਰੈਕਟ, ਉਸ ਤੋਂ ਬਹੁਤ ਜ਼ਿਆਦਾ ਜ਼ਿਆਦਾ ਜਗ੍ਹਾ ਦੇ ਉੱਤੇ ਉਸਨੇ ਇਲੀਗਲ ਐਨਕਰੋਚਮੈਂਟ ਕੀਤੀ ਹੋਈ ਹੈ, ਜਿੱਥੇ ਕਿ ਫੂਡ ਸਟਾਲਸ, ਹੌਕਰਸ ਔਰ ਸਵਿੰਗਸ ਵਗੈਰਾ ਲਗਾਈਆਂ ਹੋਈਆਂ ਨੇ।
ਦਰੇਸੀ ਗਰਾਊਂਡ ਦੇ ਦੁਸ਼ਹਿਰੇ ਮੇਲੇ ਦੇ ਵਿਵਾਦ ਨੂੰ ਲੈ ਕੇ ਅੱਜ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਸਰਕਟ ਹਾਊਸ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਸਿੱਧੇ ਤੌਰ ਤੇ ਜਿਹੜੇ ਲੋਕ ਉਹਨਾਂ ਪ੍ਰਤੀ ਦੂਸ਼ਣਬਾਜ਼ੀ ਕਰ ਰਹੇ ਨੇ, ਉਹਨਾਂ ਨੂੰ ਚੁਣੌਤੀ ਦਿੱਤੀ ਗਈ ਕਿ ਜੇਕਰ ਮੇਰਾ ਕਸੂਰ ਹੈ ਤਾਂ ਮੇਰੀ ਝੋਲੀ ਪਾਓ, ਨਹੀਂ ਤਾਂ ਜਿਹੜੇ ਜਿਹੜੇ ਇਲਜ਼ਾਮ ਲਗਾ ਰਹੇ ਨੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਸਾਡੇ ਨਾਲ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਮੌਜੂਦ ਨੇ। ਐਮਐਲਏ ਸਾਹਿਬ, ਕਿਵੇਂ ਵੇਖਦੇ ਹੋ ਇਸ ਸਾਰੇ ਮੈਟਰ ਨੂੰ, ਕਿਉਂਕਿ ਧਰਮ ਦੇ ਨਾਮ ਤੇ ਸਿਆਸਤ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ ਔਰ ਤੁਸੀਂ ਆਪਣਾ ਸਟੈਂਡ ਜਿਹੜਾ ਕਲੀਅਰ ਕਰ ਚੁੱਕੇ ਹੋ?
ਦੇਖੋ, ਧਰਮ ਦੇ ਨਾਮ ਦੇ ਉੱਤੇ ਇੱਕ ਭਾਜਪਾ ਦਾ ਕਰਦੀ ਕਰਦੀ ਸੀ, ਪਰ ਭਾਜਪਾ ਦੀ ਬੀ ਟੀਮ ਆ ਜਿਹੜੀ ਕਾਂਗਰਸ, ਉਹ ਵੀ ਦੇਖ ਲਈ ਅੱਜ ਹਲਕਾ ਸੈਂਟਰ ਦੇ ਲੋਕਾਂ ਨੇ ਵੀ ਇਹ ਤਾਂ ਇਕੱਠੇ ਨੇ।
ਜੀ।
ਜਿਹੜੇ ਭਾਜਪਾ ਤੇ ਕਾਂਗਰਸੀ ਆ, ਇਹਨਾਂ ਨੇ ਤਾਂ ਪ੍ਰਭੂ ਰਾਮ ਦਾ ਇਤਿਹਾਸਕ ਡੋਲਾ ਜੋ ਦਰੇਸੀ ਗਰਾਊਂਡ ਚੋਂ ਜਾਂਦਾ ਹਰ ਸਾਲ ਨਿਕਲਦਾ ਸੀ, ਇਹਨਾਂ ਨੇ ਉਹਨੂੰ ਵੀ ਰੋਕ ਕੇ ਅੱਜ ਮੇਰੇ ਉੱਤੇ ਕਿਸੇ ਤਰੀਕੇ ਰਾਜਨੀਤੀ ਮੇਰੀ ਖਰਾਬ ਕਰਨ ਲਈ, ਮੇਰੀ ਛਵੀ ਖਰਾਬ ਕਰਨ ਲਈ ਪ੍ਰਭੂ ਰਾਮ ਦਾ ਵੀ ਡੋਲਾ ਸੜਕ ਦੇ ਉੱਤੇ ਰੱਖਤਾ ਇਹਨਾਂ ਲੋਕਾਂ ਨੇ। ਇਹਨਾਂ ਨੂੰ ਪ੍ਰਭੂ ਰਾਮ ਨੇ ਮਾਫ ਨਹੀਂ ਕਰਨਾ ਰਾਜਨੀਤੀ ਲੋਕਾਂ ਨੂੰ।
ਠੇਕੇਦਾਰ ਨੇ ਬੜੇ ਸੰਗੀਨ ਇਲਜ਼ਾਮ ਤੁਹਾਡੇ ਤੇ ਲਗਾਏ ਨੇ ਕਿ ਪੈਸਿਆਂ ਦਾ ਲੈਣ ਦੇਣ ਦੀ ਗੱਲ ਕੋਈ ਕਹਿ ਰਹੇ ਨੇ ਉਹ, ਔਰ ਕਹਿ ਰਹੇ ਕਿ ਤੁਹਾਡੇ ਦਫ਼ਤਰ ਦੇ ਵਿੱਚ ਆਏ ਸਨ ਤੇ ਤੁਸੀਂ ਉਹਨਾਂ ਨੂੰ ਜ਼ਲੀਲ ਕੀਤਾ। ਅਸਲ 'ਚ ਦਫ਼ਤਰ 'ਚ ਹੋਇਆ ਕੀ ਸੀ ਉਸ ਦਿਨ?
ਦੇਖੋ, ਮੇਰਾ ਨਾਂ ਤਾਂ ਮੈਂ ਠੇਕੇਦਾਰ ਨੂੰ ਆਹ ਹੁਣ ਕੱਲ ਵੀਡੀਓ 'ਚ ਦੇਖਿਆ ਵਾ, ਨਾ ਮੈਂ ਠੇਕੇਦਾਰ ਨੂੰ ਜਾਣਾ, ਨਾ ਮੈਂ ਠੇਕੇਦਾਰ ਦਾ ਵਾਕਫ ਹਾਂ।
ਜੀ।
ਅਗਰ ਇਹਨਾਂ ਲੋਕਾਂ ਦੇ ਨਾਲ ਠੇਕੇਦਾਰ ਦੀ ਪੁਰਾਣੀ ਸਾਂਝ ਚੱਲਦੀ ਆ ਰਹੀ ਆ, ਜਿਹਦੇ ਮੋਢਿਆਂ ਤੇ ਰੱਖ ਕੇ ਇਹ ਅੱਜ ਰਾਜਨੀਤੀ ਰੋਟੀਆਂ ਸੇਕਦੇ ਫਿਰਦੇ ਆ, ਤੇ ਉਹ ਠੇਕੇਦਾਰ ਤਾਂ ਮੈਨੂੰ ਦਿਖਿਆ ਹੀ ਵੀਡੀਓ 'ਚ ਆ, ਉਹ ਜੋ ਬੋਲ ਰਿਹਾ ਵਾ, ਪਰ ਉਹਨੂੰ ਮੈਂ ਪੁੱਛ ਲੈਣਾ ਵਾ।
ਹੂੰ
ਮੈਂ ਕੋਰਟ ਦੇ ਵਿੱਚ ਮਾਨਹਾਨੀ ਦਾ ਦਾਅਵਾ ਕਰਤਾ। ਫੋਰਥ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮੁਲਾਜ਼ਮ ਆ, ਕਾਰਪੋਰੇਸ਼ਨ ਦਾ ਮੁਲਾਜ਼ਮ ਸਵਾ ਕਰੋੜ ਦਾ ਠੇਕਾ ਕਿੱਥੋਂ ਲੈਂਦਾ ਔਰ ਕਿੱਥੋਂ ਪੈਸੇ ਆਉਂਦੇ ਆ ਉਹਦੇ ਕੋਲ, ਉਸ ਗੱਲ ਦਾ ਹੀ ਜਵਾਬ ਦੇਣਾ ਪਊਗਾ ਉਹਨੂੰ।
ਕੀ ਲੱਗਦਾ ਕਿ ਉਹ ਆਪ ਇਹ ਸਾਰਾ ਕੁਝ ਕਰ ਰਿਹਾ ਜਾਂ ਉਹਦੇ ਪਿੱਛੇ ਕੋਈ ਉਹਨੂੰ ਸ਼ੈਲਟਰ ਕਰ ਰਿਹਾ, ਕੋਈ ਸਿਆਸਤਦਾਨ ਹੈ?
ਕੁਛ ਤਾਂ ਦੱਸੂਗਾ ਹੀ ਹੁਣ, ਜਦੋਂ ਉਹਨੂੰ ਆਪ ਜਵਾਬ ਦੇਣਾ ਪਊਗਾ ਕੋਰਟ ਦੇ ਅੰਦਰ, ਤੇ ਆਪੇ ਦੱਸੂਗਾ ਵੀ ਇਹ ਕਿਹੜੇ ਕਾਂਗਰਸੀ ਇਹਦੇ ਪੈਸੇ ਆ ਤੇ ਕਿਹਦੇ ਨਾਲ ਮੈਂ ਠੇਕੇਦਾਰੀ ਕਰਦਾ ਰਲ ਕੇ, ਆਪੇ ਜਵਾਬ ਦਊਗਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਤੁਹਾਡੇ ਰਾਹੀਂ ਇੰਨੀ ਗੱਲ ਜ਼ਰੂਰ ਆਪਣੇ ਹਲਕਾ ਸੈਂਟਰ ਦੇ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਸਾਥੀਆਂ ਨੂੰ ਔਰ ਮੇਰੇ ਆ ਸਾਰੀ ਟੀਮ ਦੇ ਜਿੰਨੇ ਮੈਂਬਰ ਖੜੇ ਆ ਇੱਥੇ, ਅਗਰ ਮੇਰਾ ਕੋਈ ਠੇਕੇਦਾਰੀ ਦੇ ਕੰਮ ਦੇ ਵਿੱਚ ਮੇਰਾ ਰੋਲ ਹੋਵੇ ਤਾਂ ਮੈਂ ਸਿਆਸੀ ਤੌਰ ਦੇ ਤੇ ਉੱਤੇ ਤੁਹਾਨੂੰ ਮੈਂ ਇਹਨਾਂ ਨੂੰ ਇਹਨਾਂ ਨਾਲ ਵੀ ਪ੍ਰੋਮਿਸ ਕਰਦਾ, ਆਪਣੇ ਹਲਕੇ ਦੇ ਲੋਕਾਂ ਨਾਲ ਵੀ ਪ੍ਰੋਮਿਸ ਕਰਦਾ, ਉਸ ਦਿਨ ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰਗਾ। ਚਾਲੀ ਸਾਲ ਸੇਵਾ ਕੀਤੀ ਆ, ਲੋਕਾਂ ਦੀ ਸੇਵਾ ਕੀਤੀ, ਲੋਕਾਂ ਨੇ ਦੋ ਲੱਖ ਬੰਦਿਆਂ ਦਾ ਚੁਣਿਆ ਹੋਇਆ ਨੁਮਾਇੰਦਾ ਮੈਂ। ਮੈਂ ਇਹਨਾਂ ਦੇ ਲੱਛਣਾਂ ਨਾਲ, ਨਾਲੇ ਇਹਨਾਂ ਦੀਆਂ ਗੱਲਾਂ ਨਾਲ, ਜਿਹੜੇ ਲੋਕਾਂ ਨੇ ਆਪ ਅੱਜ ਆਪਣੀਆਂ ਡੈਂਗਾਂ ਦੇ ਥੱਲਿਓਂ ਪੰਜ ਪੰਜ ਸੌ ਗਜ ਜਗ੍ਹਾ, ਜਿੱਥੇ ਇੱਕ ਲੱਖ ਦੋ ਲੱਖ ਰੁਪਏ ਗਜ ਦਾ ਭਾਅ ਆ, ਪੰਜ ਪੰਜ ਸੌ ਗਜ ਜਗ੍ਹਾ ਕਵਰ ਕਰਕੇ ਆਪਣੇ ਏਸੀ ਵਾਲੇ ਦਫ਼ਤਰ ਬਣਾਏ ਆ ਪੰਜ ਪੰਜ ਕਰੋੜ ਦੀਆਂ, ਮੈਂ ਇਹਨਾਂ ਤਰ੍ਹਾਂ ਡਾਕੇ ਨਹੀਂ ਮਾਰੇ।
ਲੱਗਦਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਰਲ ਕੇ ਅਸ਼ੋਕ ਪਰਾਸ਼ਰ ਪੱਪੀ ਨੂੰ ਦਬਾਉਣਾ ਚਾਹੁੰਦੇ ਨੇ?
ਨਹੀਂ, ਇਹ ਦੋਨੇ ਇਹ ਵੀ ਅਕਾਲੀ ਦਲ ਤਾਂ ਹੁਣ ਚਲੋ ਹੈ ਹੀ ਨਹੀਂ ਕਿਸੇ ਗਿਣਤੀ 'ਚ, ਭਾਜਪਾ ਤੇ ਕਾਂਗਰਸ, ਇਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਬਈ ਜਿਹੜਾ ਉਹ ਪੰਜਾਬੀ 'ਚ ਲਿਖਿਆ ਹੁੰਦਾ ਨਾ ਕਿਸੇ ਟਰੱਕ ਦੇ ਪਿੱਛੇ ਬਈ ਸੜਨਾ ਰੀਸ ਕਰ, ਇਹਨਾਂ ਤੋਂ ਮੇਰੇ ਕੰਮਾਂ ਦੀ ਰੀਸ ਨਹੀਂ ਕੀਤੀ ਜਾਂਦੀ, ਸੜੀ ਜਾਂਦੇ ਆ ਬਸ ਵਿੱਚੋਂ ਵਿੱਚ ਵੀ ਇਹ ਕਿਵੇਂ ਤੁਰਿਆ ਫਿਰਦਾ ਨਾਲਿਆਂ ਤੇ, ਕਿਵੇਂ ਲੋਕਾਂ ਨਾਲ ਤੁਰਿਆ ਫਿਰਦਾ।
ਜੀ, ਭਾਜਪਾ ਦੇ ਕਾਂਗਰਸ।
ਲੋ ਇਹਨਾਂ ਨੂੰ ਕਹੋ ਲੱਤਾਂ ਤੇ ਇਨਫੈਕਸ਼ਨਾਂ ਕਰਾਉਣੀਆਂ ਪੈਂਦੀਆਂ ਨੇ, ਐਦਾਂ ਨਹੀਂ ਰਾਜਨੀਤੀਆਂ ਹੁੰਦੀਆਂ, ਲੱਤਾਂ ਤੇ ਇਨਫੈਕਸ਼ਨਾਂ ਕਰਾਉਣੀਆਂ ਪੈਂਦੀਆਂ ਸੇਵਾ ਕਰਨ 'ਚ। ਗੱਲਾਂ ਨਾਲ ਤੁਹਾਡੇ ਤਰ੍ਹਾਂ ਡਾਕੇ ਨਹੀਂ ਮਾਰੇ, ਚੋਰੀਆਂ ਨਹੀਂ ਕੀਤੀਆਂ। ਮੈਰਿਜ ਪੈਲਸ ਤਾਂ ਆਪਣੇ ਮੈਰਿਜ ਪੈਲਸਾਂ ਨੂੰ ਚਲਾਉਣ ਲਈ ਜੇ ਇੱਕ ਪੈਸੇ ਦਾ ਸਾਢੇ ਤਿੰਨ ਸਾਲ ਹੋ ਗਏ, ਜੇ ਇੱਕ ਪੈਸੇ ਦੀ ਪ੍ਰਾਪਤੀ ਇਹ ਕੁਛ ਉਸ ਉਹਦੇ ਮੂੰਹੋਂ ਇਹ ਵੀ ਕਹਾ ਰਹੇ ਸੀ ਵੀ ਕੋਈ ਕਬਜ਼ਾ ਕੀਤਾ ਹੋਇਆ ਪਲਾਟ ਤੇ, ਇੱਕ ਗਜ ਜਗ੍ਹਾ, ਇੱਕ ਗਜ ਜਗ੍ਹਾ ਜੇ ਮੈਂ ਕਿਸੇ ਦੀ ਕਬਜ਼ਾ ਕੀਤੀ ਹੋਵੇ ਜਾਂ ਮੈਂ ਹੁਣ ਐਮਐਲਏ ਬਣਨ ਤੋਂ ਬਾਅਦ ਜੇ ਇੱਕ ਪ੍ਰਾਪਰਟੀ ਲਈ ਆ ਤਾਂ ਦੋ ਆਪਣੀਆਂ ਅੱਜ ਤੋਂ ਵੀਹ ਵੀਹ ਸਾਲ ਦੀਆਂ ਪਹਿਲੀਆਂ ਪ੍ਰਾਪਰਟੀਆਂ ਵੇਚ ਕੇ ਲਈਆਂ ਨੇ, ਇਨਕਮ ਟੈਕਸ ਭਰਦਾ ਵਾਂ। ਇਹਨਾਂ ਤਰ੍ਹਾਂ ਡਾਕੇ ਨਹੀਂ ਮਾਰੇ, ਆਪਣੇ ਜਵਾਕਾਂ ਨੂੰ ਇਹ ਨਹੀਂ ਸਿਖਾਇਆ ਵੀ ਜਾਓ ਨਵੇਂ ਮਾਡਲ ਮੋਬਾਈਲ ਆਏ ਆ, ਜਾਓ ਦੋ ਉਹਦੇ ਤੋਂ ਲੈ ਆਓ, ਐਸਐਚਓ ਤੋਂ ਤਿੰਨ ਉਹਦੇ ਕੋਲ ਲੈ ਆਓ। ਐਸਐਚਓਆਂ ਨੂੰ ਥਾਣੇ ਲਾਏ ਆ ਇਹਨਾਂ ਨੇ ਆਪਣੇ ਰਾਜਪਾਰ 'ਚ ਸਾਰੇ ਹੀ ਐਸਐਚਓਆਂ ਨੂੰ ਇਸ ਬੰਗਾਰਾਂ ਦੇ ਵਿੱਚ। ਅੱਜ ਸਾਢੇ ਤਿੰਨ ਸਾਲ ਹੋ ਗਏ, ਡਿਪਟੀ ਵੀ ਲੱਗੇ ਆ, ਐਸਐਚਓ ਵੀ ਲੱਗੇ ਆ, ਕਿਸੇ ਕੋ ਪਾਣੀ ਦਾ ਗਲਾਸ ਨਹੀਂ ਪੀਤਾ, ਜਨਤਾ ਦੀ ਸੇਵਾ ਕਰ ਰਿਹਾ। ਜਿਸ ਦਿਨ ਕੋਈ ਬੰਦਾ ਉੱਠ ਕੇ ਸੈਂਟਰ ਹਲਕੇ ਚੋਂ ਇਹ ਕਹਿ ਦੂਗਾ ਵੀ ਸਾਡੇ ਨਾਲ ਇਹਨੇ ਆਹ ਗੱਲ ਦਾ ਧੱਕਾ ਕੀਤਾ, ਉਸ ਦਿਨ ਰਾਜਨੀਤੀ ਨਹੀਂ ਕਰਨੀ।
ਅੱਜ ਤੁਹਾਡੀ ਅੱਜ ਤੁਹਾਡੀ ਲੀਗਲ ਟੀਮ ਵੀ ਤੁਹਾਡੇ ਨਾਲ ਆਈ ਸੀਗੀ, ਲੀਗਲ ਪ੍ਰੋਸੀਡਿੰਗ ਵੀ ਨਾਲ ਕਰੋਗੇ, ਕਾਨੂੰਨੀ ਕਾਰਵਾਈ ਵੀ ਜਿਹੜੀ ਹੈ ਕੀਤੀ ਜਾ
ਬਿਲਕੁਲ, ਸਾਡੇ ਐਡਵੋਕੇਟ ਰਮਨ ਕੌਸ਼ਲ ਜੀ ਨੇ, ਇਹਨਾਂ ਨੇ ਆਪਣੇ ਵੱਲੋਂ ਉਹ ਨੋਟਿਸ ਤਿਆਰ ਕਰ ਲਿਆ ਹੋਇਆ ਮਾਨਹਾਨੀ ਵਾਲਾ, ਜਿਹੜਾ ਵਿਜੀਲੈਂਸ ਵਾਲਾ ਉਹ ਸਵੇਰੇ ਦੇ ਦਾਂਗੇ। ਔਰ ਜਿਹੜੀ ਸੀਪੀ ਸਾਹਿਬ ਨੂੰ ਦਰਖਾਸਤ ਦੇਣੀ ਆ ਵੀ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜਿਹਨੇ ਤੇਲ ਪਾਣੀ ਨੂੰ ਤੇਲ ਬਣਾਇਆ ਉਹਦੀ ਵੀ ਇਨਕੁਆਰੀ ਕੀਤੀ ਜਾਵੇ, ਕਿਹਨੇ ਪਾਣੀ ਪਾਇਆ ਉਹਦੇ ਸਿਰ 'ਚ, ਕਿਹਨੇ ਪਵਾਇਆ, ਉਹਦੀ ਵੀ ਇਨਕੁਆਰੀ ਕੀਤੀ ਜਾਵੇ। ਜੋ ਬਣਦੀ ਕਾਨੂੰਨੀ ਕਾਰਵਾਈ ਆ, ਜਿਹੜੀ ਮੇਰੇ ਜੇ ਕੋਈ ਮੇਰਾ ਰੋਲ ਹੋਊਗਾ ਮੇਰੇ ਖਿਲਾਫ ਕੀਤੀ ਜਾਵੇ, ਨਹੀਂ ਤਾਂ ਜਿਹੜੇ ਬੰਦੇ ਮੇਰੀ ਰਾਜਨੀਤੀ ਨੂੰ ਖਰਾਬ ਕਰਨ ਲਈ ਜਿਹੜੇ ਹਾਰੇ ਹੋਏ ਦੋ ਆਪਣੇ ਆਪ ਨੂੰ ਲੀਡਰ ਕਹਿੰਦੇ ਆ, ਫਿਰ ਉਹਨਾਂ ਦੇ ਖਿਲਾਫ ਕੀਤੀ।
ਤੁਸੀਂ ਇੱਕ ਗੱਲ ਹੋਰ ਵੀ ਕਹੀ ਕਿ ਮੈਂ ਮਾਨ ਸਾਹਿਬ ਤੱਕ ਇਸ ਗੱਲ ਨੂੰ ਲੈ ਕੇ ਜਾਵਾਂਗਾ ਔਰ ਜਿਹੜੇ ਜਿਹੜੇ ਲੋਕ ਮੇਰੇ ਤੇ ਦੂਸ਼ਣਬਾਜ਼ੀ ਕਰ ਰਹੇ ਨੇ, ਇਲਜ਼ਾਮ ਲਗਾ ਰਹੇ ਨੇ, ਉਹਨਾਂ ਦੀਆਂ ਇਨਕੁਆਇਰੀਜ਼ ਲੱਗਣਗੀਆਂ।
ਬਿਲਕੁਲ
ਕੀ ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲੇ ਜਿਹੜੇ ਚੁੱਕੇ ਜਾਣਗੇ ਕਿ ਕਿਸ ਤਰ੍ਹਾਂ ਕਾਲਾਬਾਜ਼ਾਰੀ ਹੋ ਰਹੀ ਹੈ?
ਬਿਲਕੁਲ ਆ, ਜਿਹੜਾ ਕਾਲਾ ਬਾਜ਼ਾਰੀ ਦਾ ਵੀ ਚੱਕਿਆ ਜਾਊਗਾ, ਸਭ ਨਾਲੋਂ ਪਹਿਲਾਂ ਇਹ ਕੀਤਾ ਜਾਊਗਾ ਵਿਧਾਨ ਸਭਾ ਦੇ ਅੰਦਰ ਇਹ ਸ਼ਿਕਾਇਤ ਕੀਤੀ ਜਾਊਗੀ ਲੋਕਲ ਬਾਡੀ ਮੰਤਰੀ ਨੂੰ, ਸਪੀਕਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਬਈ ਜਿਹੜੇ ਬੰਦਿਆਂ ਨੇ ਆਪਣੇ ਬਿਜ਼ਨਸ ਕਾਰੋਬਾਰਾਂ ਦੇ ਥੱਲੇ ਆਮ ਜਨਤਾ ਨੂੰ ਡੁਬੋਣ ਲਈ ਚੁਹੱਤਰ ਚੁਹੱਤਰ ਇੰਚ ਦੇ ਪੈਪ ਆਪਣੇ ਕਾਰੋਬਾਰਾਂ ਦੇ ਵਿੱਚ ਦਬਾਏ ਹੋਏ ਆ, ਉਹਨਾਂ ਨੂੰ ਖੁਲ੍ਹਾਇਆ ਜਾਵੇ ਤਾਂ ਕਿ ਮੇਰਾ ਹਲਕਾ ਸੈਂਟਰ ਜਿਹੜਾ ਟੋਕਾ ਮਹੱਲਾ, ਦੋ ਸਰਕਾਰੀ ਜਗ੍ਹਾ ਨੇ, ਦੋਨਾਂ ਤੇ ਇਹਨਾਂ ਦੇ ਕਬਜ਼ੇ ਹੋਏ ਹੋਏ ਆ, ਉਹ ਖਾਲੀ ਕਰਾਏ ਜਾਣ।
ਸਰਕਾਰੀ ਜਗ੍ਹਾ ਤੇ
ਜਿਵੇਂ ਇਹ ਵੀ ਕਿਹਾ ਜਾ ਰਿਹਾ ਕਿ ਪੱਪੀ ਜੀ ਮੇਲੇ ਦੇ ਖਿਲਾਫ ਨੇ ਦਰੇਸੀ ਗਰਾਊਂਡ ਦੇ ਵਿੱਚ, ਤੁਸੀਂ ਕੀ ਮੇਲੇ ਦੇ ਖਿਲਾਫ ਹੋ? ਅੰਦਰ ਜਿਹੜਾ ਮੇਲਾ, ਕਿਉਂਕਿ ਲੋਕ ਆਉਂਦੇ ਨੇ ਪਰਿਵਾਰਾਂ ਦੇ ਨਾਲ।
ਪ੍ਰਭੂ ਦਾ ਨਾਮ, ਗਰੀਬ ਦੇ ਨਾਮ ਨਾਲ ਉਹਨਾਂ ਦੀ ਤੁਸੀਂ ਮੀਡੀਆ ਵਾਲੇ ਚੌਥਾ ਥੰਮ ਹੋ, ਜਾ ਕੇ ਇਹਨਾਂ ਦੀ ਪਰਚੀ ਚੈੱਕ ਕਰਿਓ।
ਜੀ
ਜਿਹੜਾ ਠੇਕੇ ਦਾ ਇਹਨਾਂ ਨੇ ਠੇਕਾ ਕਰਦੇ ਆ, ਉਹਦੇ ਵਿੱਚ ਵੀਹ ਰੁਪਈਏ ਝੂਲੇ ਦੇ ਰੱਖੇ ਹੋਏ ਆ। ਜਿਹੜਾ ਬੰਦਾ ਝੂਲੇ ਤੇ ਚੜਿਆ ਹੋਇਆ, ਉਹਨੂੰ ਪੁੱਛਿਓ, ਸੌ ਦੇ ਕੇ ਚੜਦਾ।
ਜੀ
ਪੱਚੀ ਪੱਚੀ ਰੁਪਏ ਦੀ ਚੀਜ਼ ਸੌ ਸੌ ਰੁਪਏ ਦੀ, ਇਹਦਾ ਮਤਲਬ ਗਰੀਬ ਆਦਮੀ ਬੱਚੇ, ਗਰੀਬ ਆਦਮੀ ਦਾ ਬੱਚਾ ਝੂਲਾ ਨਹੀਂ ਲੈ ਸਕਦਾ। ਇਹਨਾਂ ਦੀ ਕਿਹੜਾ, ਮੈਂ ਤਾਂ ਗਰੀਬਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਤਾਂ ਗਰੀਬਾਂ ਦੀ ਪੈਰਵਾਈ ਕੀਤੀ ਆ, ਸਾਰੀ ਉਮਰ ਗਰੀਬਾਂ ਦੀ ਪੈਰਵਾਈ ਕਰੂੰਗਾ ਔਰ ਇਹਨਾਂ ਲੋਕਾਂ ਨੂੰ ਬਿਲਕੁਲ ਵੀ ਗੁੰਡਾ ਟੈਕਸ ਨਹੀਂ ਲੈਣ ਦੇਣਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਐਮਐਲਏ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨੇ ਅੱਜ ਸਾਰੀ ਜਾਣਕਾਰੀ ਮੇਲੇ ਨੂੰ ਲੈ ਕੇ ਸਾਂਝੀ ਕੀਤੀ ਕਿ ਕੀ ਵਿਵਾਦ ਹੈ ਔਰ ਕੌਣ-ਕੌਣ ਲੋਕ ਜਿਹੜੇ ਨੇ ਇਸ ਸਾਰੇ ਉੱਪਰ ਸਿਆਸਤ ਕਰ ਰਹੇ ਨੇ, ਔਰ ਇੱਕ ਗੱਲ ਉਹਨਾਂ ਨੇ ਸਾਫ਼ ਤੇ ਸਪਸ਼ਟ ਕੀਤੀ ਕਿ ਸਾਰੇ ਇਲਜ਼ਾਮਾਂ ਦੇ ਵੀ ਜਵਾਬ ਦੇਵਾਂਗੇ ਔਰ ਠੋਕ ਕੇ ਜਿਹੜੀ ਕਾਨੂੰਨੀ ਕਾਰਵਾਈ ਹੋਏਗੀ ਉਹ ਹਰ ਇੱਕ ਤੇ ਕੀਤੀ ਜਾਏਗੀ। ਐਮਐਲਏ ਅਸ਼ੋਕ ਪਰਾਸ਼ਰ ਦੀ ਲੀਗਲ ਟੀਮ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਵਕੀਲ ਸਾਹਿਬ ਨਾਲ ਗੱਲ ਕਰਾਂਗੇ। ਵਕੀਲ ਸਾਹਿਬ, ਤੁਸੀਂ ਕੌਸ਼ਲ ਸਾਹਿਬ, ਤੁਸੀਂ ਥੋੜਾ ਜਿਹਾ ਜਾਣਕਾਰੀ ਦਿਓ ਕਿ ਜੇ ਲੀਗਲ ਪੁਆਇੰਟ ਆਫ View ਨਾਲ ਦੇਖਿਆ ਜਾਵੇ ਕਿੱਥੇ ਇਹ ਮਸਲਾ ਜਿਹੜਾ ਖੜਾ ਹੈ?
ਲੀਗਲ ਪੁਆਇੰਟ ਆਫ View ਤੋਂ ਇਸ ਬੰਦੇ ਨੂੰ, ਜਿਹੜਾ ਕੰਪਲੇਨੈਂਟ ਹੈ, ਜਿਹੜਾ ਇਹਨੇ ਡਰਾਮਾ ਇਨੈਕਟ ਕੀਤਾ ਉੱਥੇ ਮੌਕੇ ਤੇ ਉੱਤੇ, ਉਹਦਾ ਨਾਂ ਅਸ਼ੋਕ ਕੁਮਾਰ ਹੈ, ਜੋ ਕਿ ਕਿਲਾ ਮੁਹੱਲੇ ਦਾ ਰਹਿਣ ਵਾਲਾ ਹੈ। ਉਸ ਨੂੰ ਉਸਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਮ ਦੇ ਉੱਤੇ ਕੰਟਰੈਕਟ ਲੈ ਕੇ ਉੱਥੇ ਖੁਦ ਮੈਨੇਜ ਕਰਦਾ, ਲੋਕਾਂ ਨੂੰ ਫਲੀਸ ਕਰਦਾ। ਜਿਹੜੀ ਜਗ੍ਹਾ ਉਹਨੂੰ ਅਲੋਟਡ ਐਸ ਪਰ ਦੀ ਕੰਟਰੈਕਟ, ਉਸ ਤੋਂ ਬਹੁਤ ਜ਼ਿਆਦਾ ਜ਼ਿਆਦਾ ਜਗ੍ਹਾ ਦੇ ਉੱਤੇ ਉਸਨੇ ਇਲੀਗਲ ਐਨਕਰੋਚਮੈਂਟ ਕੀਤੀ ਹੋਈ ਹੈ, ਜਿੱਥੇ ਕਿ ਫੂਡ ਸਟਾਲਸ, ਹੌਕਰਸ ਔਰ ਸਵਿੰਗਸ ਵਗੈਰਾ ਲਗਾਈਆਂ ਹੋਈਆਂ ਨੇ, ਜਿਹਦੇ ਨਾਲ ਕੀ ਹੈ ਕਿ ਜਿਹੜੀ ਉਹ ਰੋਡ ਹੈ, ਦਰੇਸੀ ਰੋਡ ਹੈ, ਉੱਥੇ ਕਾਇਓਸ ਦੀ ਸਥਿਤੀ ਪੈਦਾ ਹੋ ਗਈ ਹੈ।
ਜੀ।
ਉੱਥੇ ਬਹੁਤ ਵੱਡੇ ਵੱਡੇ ਜਾਮ ਲੱਗਣ ਲੱਗ ਗਏ ਨੇ, ਕਾਇਓਸ ਦੀ ਸਥਿਤੀ ਉੱਥੇ ਪੈਦਾ ਹੋ ਗਈ ਹੈ। ਉਸਨੇ ਆਪਣੇ ਐਕਸ਼ਨ ਨੂੰ ਜਸਟੀਫਾਈ ਕਰਨ ਦੇ ਲਈ ਹੀ joined hands with the political adversaries of Mister Ashok Parashar ji. And those political adversaries, political opponents and the contract himself created a scene by pouring some something. He says that it is a diesel or petrol or inflammable material, but only God knows what it was therein. He had created a scene after playing in the hands of our political opponents. ਉਸ ਦੇ ਵਿੱਚ ਉਸਨੇ ਇੱਕ ਤਾਂ ਧਰਮ ਦੀ ਬੇਅਦਬੀ ਕੀਤੀ ਹੈ, ਜਿਹਦੇ ਵਾਸਤੇ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਇੱਕ ਡੈਫੀਨਿਟ ਸੈਕਸ਼ਨ ਹੈ, ਜਿਹਦੇ ਵਿੱਚ ਜੋ ਕੋਈ ਵਿਅਕਤੀ ਧਰਮ ਦੀ ਬੇਅਦਬੀ ਕਰਦਾ ਹੈ, he can be taken to task, he can be booked under the law. ਇੱਕ ਤਾਂ ਉਹਦੇ ਖਿਲਾਫ ਉਹ ਐਫ ਆਈ ਆਰ, ਇੱਕ ਅੱਜ ਉਹਨੂੰ ਡੈਫਾਮੇਸ਼ਨ ਦਾ ਨੋਟਿਸ ਦਿੱਤਾ ਹੈ, ਕਿਉਂਕਿ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਬਣਨ ਤੋਂ ਬਾਅਦ ਅੱਜ ਤੱਕ ਕੋਈ ਸ਼ਖਸ ਕਹਿ ਦੇਵੇ ਇਸ ਸ਼ਹਿਰ ਦਾ ਕਿ ਪੱਪੀ ਪਰਾਸ਼ਰ ਵੱਲੋਂ ਕਿਸੇ ਕਿਸਮ ਦੀ ਕੋਈ ਜ਼ਿਆਦਤੀ ਹੋਈ ਹੈ। ਪੰਦਰਾਂ ਸਾਲ ਤੋਂ ਭਗਵਾਨ ਸ਼੍ਰੀ ਬਾਲਾ ਜੀ ਦੀ ਰਥ ਯਾਤਰਾ ਇਹ ਇਕੱਲੇ ਕੱਢਦੇ ਆ ਰਹੇ ਨੇ ਔਰ ਅੱਜ ਤੱਕ ਕਿਸੇ ਦੀ ਕੋਈ ਪਰਚੀ, ਕੋਈ ਸਬਸਕ੍ਰਿਪਸ਼ਨ, ਕੋਈ ਡੋਨੇਸ਼ਨ ਅੱਜ ਤੱਕ ਇਹਨਾਂ ਨੇ ਨਹੀਂ ਲਿੱਤੀ ਹੈ। He is a devout Hindu. Being Hindu and Sanatani, why would he go there and ਉਹਨਾਂ ਦਾ ਜਿਹੜਾ ਉੱਥੇ ਡਰਾਮਾ ਚੱਲ ਰਿਹਾ ਸੀ, ਉਹਦੇ ਵਿੱਚ ਬੇਅਦਬੀ ਕਿਉਂ ਕਰਨਗੇ? He has got all the respect for all the religions as he intermingles with the people of all the religions throughout. In Janta Darbar, in his office, every day two hundred, three hundred people come for the redressal of their grievances and their issues are resolved within no time. He is a modern Robin Hood, helping the downtrodden and poor strata of the family, of the society. And to accuse such a person of taking ten lakhs is nothing but rubbish. It is a rubbish. It has just been leveled by the contractor after playing into the hands of the political adversaries and with the sole image, with the sole aim that why he has progressed in three and a half years as M L A, why the people are following, why the people are after him, why he is doing. Now, you must have seen the media people that in recent times there was flood-like situation in Ludhiana, as the skies had opened and poured heavy rains here in Ludhiana. He had gone on foot. He had waded through the waist length water, waist height water, and helped the needy with medicines, with food, with clothes and everything out of his own pocket. Nothing was contributed by the district administration. He is such a man and you are accusing him of taking ten lakh rupees. This is rubbish. I again say, this is wrong. They should have chosen somebody else of shady past or shady character. But he, this man's character is like mirror-like image in the society. This is my submission.
Thank you so much sir, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਐਡਵੋਕੇਟ ਕੌਸ਼ਲ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਜਿਹੜੇ ਵੀ ਇਲਜ਼ਾਮ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਦੇ ਉੱਪਰ ਲਗਾਏ ਗਏ ਨੇ, ਉਹਨਾਂ ਨੂੰ ਲੈ ਕੇ ਹੁਣ ਲੀਗਲ ਜਿਹੜੀ ਲੜਾਈ, ਜਿਹੜੀ ਕਾਨੂੰਨੀ ਲੜਾਈ ਹੈ, ਉਹ ਵੀ ਲੜੀ ਜਾਏਗੀ, ਕਿਉਂਕਿ ਅਸ਼ੋਕ ਪਰਾਸ਼ਰ ਪੱਪੀ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਉਹਨਾਂ ਨੇ ਹਮੇਸ਼ਾ ਲੋਕਾਂ ਦੀ ਸੇਵਾ ਦੇ ਲਈ ਅੱਗੇ ਆਏ ਨੇ ਔਰ ਅਜਿਹੇ ਇਲਜ਼ਾਮ ਉਹਨਾਂ ਤੇ ਲਗਾਏ ਜਾ ਰਹੇ ਨੇ ਔਰ ਉਸ ਦਾ ਖਾਮਿਆਜ਼ਾ ਹੁਣ ਦੋਸ਼ ਲਗਾਉਣ ਵਾਲਿਆਂ ਨੂੰ ਭੁਗਤਣਾ ਜ਼ਰੂਰ ਪਏਗਾ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।